ਲਓ ਜੀ, ਲਾਈਵ ਬੈਠ ਕੇ ਬੈਠਾ ਉਰੇ ਠੀਕ।
ਆਪਦੀਆਂ ਗੱਲਾਂ ਬਾਤਾਂ ਕਰਨੀਆਂ ਔਖੀਆਂ ਹੋ ਜਾਣਗੀਆਂ ਲੱਗ ਬੈਠੇ।
ਨਾ ਜੇ ਕੋਈ ਦੇਖਦੇ 2 ਮਿੰਟ ਕੋਈ ਜੁੜੀ ਨਾ, ਫਿਰ ਬੰਦ ਕਰ ਦਾਂਗੇ। ਹਜੇ ਤੱਕ ਕੋਈ ਨਹੀਂ ਜੁੜਿਆ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਪਰ ਬਾਅਦ ਚ ਜੁੜੂਗੀ ਤਾਂ ਹੈਗੀ ਇਹ ਵੀਡੀਓ ਵਾਂਗੂ, ਬੋਲ ਤਾਂ ਪਓ, ਹੈਨਾ?
ਮੈਂ ਉਹੀ ਤਾਂ ਗੱਲ ਕਰਦੀ ਹਾਂ, ਆ ਗਿਆ ਫੋਨ ਮੈਨੂੰ ਤਾਂ।
ਸਾਰਿਆਂ ਨੂੰ ਕਹਿ ਦੋ ਲੋਹੜੀ ਦੀਆਂ।
ਹੈਪੀ ਲੋਹੜੀ।
ਮੈਂ ਤੂੰ ਵੀ ਕਹਿ ਦੇ।
ਹੈਪੀ ਲੋਹੜੀ ਜੀ।
ਫੋਨ ਆ ਗਿਆ ਮੈਨੂੰ ਤਾਂ ਹੁਣ।
ਕਿਹਦਾ ਆ ਗਿਆ?
ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
ਹੈਲੋ।
ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਹੋਰ ਸੁਣਾਓ, ਤੁਸੀਂ ਕਿੱਥੋਂ ਜੁੜੇ ਹੋਏ ਹੋ? ਮੈਂ ਬਿਕਰਮਜੀਤ ਸਿੰਘ, ਪਿੰਡ ਲਖਮੀਰ ਵਾਲਾ, ਜ਼ਿਲ੍ਹਾ ਸੰਗਰੂਰ ਤੋਂ। ਉਹ ਸਾਡੇ ਰਮਾਨਦੀਪ ਸਿੰਘ ਆ ਗਏ ਮੰਝਾਂ ਲੈ ਕੇ। ਅਸੀਂ ਸੰਗਰੂਰ ਜ਼ਿਲ੍ਹੇ ਤੋਂ ਜੀ, ਪਿੰਡ ਲਖਮੀਰ ਵਾਲਾ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਸਾਰੇ ਬੈਠਾ ਮੈਂ ਚੱਕ ਲਿਆ ਪੁੱਤ। ਹੈਪੀ ਲੋਹੜੀ।
ਸਾਰੇ ਇੱਧਰ ਗਏ, ਹੈਪੀ ਲੋਹੜੀ ਸਾਰਿਆਂ ਨੂੰ।
ਹੈਪੀ ਲੋਹੜੀ, ਹੈਲੋ ਹੈਲੋ ਅੱਜ।
ਖਾ ਲਓ ਜੀ, ਖਾ ਲਓ ਮੂੰਗਫਲੀਆਂ, ਖਾ ਲਓ ਗੱਚਕ, ਤੇ ਲਾਈਕ ਜ਼ਰੂਰ ਕਰ ਦਿਓ ਜੀ।
ਲਾਈਕ, ਸ਼ੇਅਰ, ਕਮੈਂਟ।
ਹਾਂ, Share, Comment.
hello. ਹਾਂ
ਉਹ ਦੇਖੋ ਡੌਗ ਨੂੰ ਕਿੰਨੀ ਅੱਛ ਵੀ ਲੱਗ ਰਹੀ ਆ।
ਅੱਛਾ, ਠੀਕ ਆ, ਚੰਗਾ।
ਤੁਸੀਂ ਦੱਸੋ ਜੀ, ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ?
ਮੈਂ ਤਾਂ ਅੱਜ ਉੱਧਰ ਬੈਠਦਾ, ਮੈਂ ਤਾਂ 2 ਦਿਨਾਂ ਦਾ ਧੂੰਆਂ ਨਹੀਂ
ਕਿੱਥੋਂ ਕਿੱਥੋਂ ਜੁੜੇ ਹੋ ਜੀ ਤੁਸੀਂ, ਦੱਸੋ ਸਾਰੇ ਜਣੇ ਕਮੈਂਟ ਕਰਕੇ।
ਤੇਲ ਚੱਕ ਲਈ ਨਾਲੇ ਤੇਲ ਉਰਨ ਕਰ ਲੈਣਾ।
ਹਾਂ, ਹੁਣ ਮੇਰੇ ਕਣੀ
ਲਓ ਜੀ, ਆਪਾਂ ਮੰਜਾ ਡਾਹ ਲਿਆ, ਧੂਈ ਲਾ ਲਈ, ਸੇਕ ਲਓ ਸਾਰੇ ਵੀ, ਠੰਡ ਹੀ ਬਹੁਤ ਜ਼ਿਆਦਾ ਪੈ ਰਹੀ ਆ। ਲਓ ਜੀ, ਤਿੰਨ ਜਣੇ ਬਾਗੇ ਨੇ, ਚਾਰ ਮਿੱਤਰ ਰਹਿ ਗਏ। ਤੁਸੀਂ ਦੱਸੋ ਆਪਦੇ ਬਾਰੇ, ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ?
ਲੱਭੀ ਹੈ।
ਹੈਂ?